ਉੱਨੀ ਸਾਲ ਪਹਿਲਾਂ ਖਾਧੀ ਕਸਮ ਨੂੰ ਉੱਨੀ ਸੌ ਅਠਤਾਲੀ ਵਿੱਚ ਤਿੰਨ ਸੌ ਪਾਕਿਸਤਾਨੀਆਂ ਨੂੰ ਢੇਰ ਕਰਕੇ ਕੀਤਾ ਪੂਰਾ। ਦੇਸ਼ ਦਾ ਕਰਜ਼ ਉਤਾਰਿਆ Lance Naik Karam Singh ਨੇ। ਇੱਕ ਪਾਸੇ ਮੁੱਠੀ ਭਰ ਭਾਰਤੀ ਸੈਨਿਕ ਅਤੇ ਦੂਜੇ ਪਾਸੇ ਪਾਕਿਸਤਾਨੀ ਬਟਾਲੀਅਨ। ਜਾਣੋ ਕਿਵੇਂ ਭਾਰਤ ਮਾਂ ਦੇ ਪੁੱਤ ਨੇ ਬਚਾਇਆ ਕਸ਼ਮੀਰ ਦਾ ਵੱਡਾ ਹਿੱਸਾ, ਸਿਰਫ Ritam Khaas ਤੇ। ਪੰਜਾਬ ਦਾ ਇੱਕ ਛੋਟਾ ਜਿਹਾ ਕਸਬਾ ਬਰਨਾਲਾ, ਜਿੱਥੇ ਖੇਤਾਂ ਦੀ ਮਿੱਟੀ ਦੀ ਸੁਗੰਧ ਵਿੱਚ ਇੱਕ ਬੱਚਾ ਵੱਡਾ ਹੋ ਰਿਹਾ ਸੀ। ਦਿਨ ਵਿੱਚ ਪਿਓ ਨਾਲ ਖੇਤੀ ਕਰਦਾ, ਛੋਟੇ ਹੱਥਾਂ ਨਾਲ ਲੱਕੜਾਂ ਨੂੰ ਤਰਾਸ਼ਦਾ ਤੇ ਕਲਾਕ੍ਰਿਤੀਆਂ ਬਣਾਉਂਦਾ। ਰਾਤ ਨੂੰ ਪਿੰਡ ਦੇ ਬਜ਼ੁਰਗਾਂ ਤੋਂ ਫੌਜੀਆਂ ਦੀਆਂ ਕਹਾਣੀਆਂ ਸੁਣਦਾ ਤੇ ਸੋਚਦਾ, ਇੱਕ ਦਿਨ ਮੈਂ ਵੀ ਯੋਧਾ ਬਣਾਂਗਾ, ਆਪਣੀ ਮਿੱਟੀ ਦੀ ਲਾਜ ਰੱਖਾਂਗਾ। ਉਹ ਆਪਣੇ ਪਿਓ ਨੂੰ ਕਹਿੰਦਾ, ਪਿਤਾ ਜੀ, ਮੈਂ ਵੀ ਇਸ ਧਰਤੀ ਦਾ ਕਰਜ਼ ਉਤਾਰਾਂਗਾ। ਉਸ ਦਾ ਨਾਂ ਸੀ ਕਰਮ ਸਿੰਘ। ਕਿਸੇ ਨੂੰ ਪਤਾ ਨਹੀਂ ਸੀ ਕਿ ਇਹ ਨਿੱਕਾ ਜਿਹਾ ਮੁੰਡਾ ਇੱਕ ਦਿਨ ਭਾਰਤ ਦੇ ਇਤਿਹਾਸ ਵਿੱਚ ਅਮਰ ਹੋ ਜਾਵੇਗਾ। ਸਮਾਂ ਬੀਤਦਾ ਗਿਆ, ਸੁਪਨੇ ਵੱਡੇ ਹੁੰਦੇ ਗਏ ਤੇ ਪੰਦਰਾਂ ਸਤੰਬਰ ਉੱਨੀ ਸੌ ਇਕਤਾਲੀ ਨੂੰ ਕਰਮ ਸਿੰਘ ਫੌਜ ਵਿੱਚ ਭਰਤੀ ਹੋ ਗਿਆ। ਉਹ ਇੱਕ ਸਿੱਖ ਰੈਜੀਮੈਂਟ ਦੀ ਪਹਿਲੀ ਬਟਾਲੀਅਨ ਦਾ ਹਿੱਸਾ ਬਣਿਆ। ਦੂਜੇ ਵਿਸ਼ਵ ਯੁੱਧ ਵਿੱਚ ਉਸਦੀ ਬਹਾਦਰੀ ਦੇ ਕਾਰਨ ਉਸ ਨੂੰ ਉੱਨੀ ਸੌ ਚੁਤਾਲੀ ਵਿੱਚ ਬ੍ਰਿਟਿਸ਼ ਸਰਕਾਰ ਵੱਲੋਂ ਮਿਲਟਰੀ ਮੈਡਲ ਮਿਲਿਆ। ਪਰ ਸਭ ਤੋਂ ਵੱਡੀ ਕਸੌਟੀ ਆਉਣੀ ਸੀ ਉੱਨੀ ਸੌ ਸੰਤਾਲੀ ਅਠਤਾਲੀ ਦੇ ਜੰਮੂ ਕਸ਼ਮੀਰ ਯੁੱਧ ਵਿੱਚ। ਰਿਚਮਾਰ ਗਲੀ ਟਿਤਵਾਲ ਸੈਕਟਰ ਪਾਕਿਸਤਾਨੀ ਫੌਜ ਨੇ ਹਜ਼ਾਰਾਂ ਸਿਪਾਹੀਆਂ ਨਾਲ ਹਮਲਾ ਕੀਤਾ। ਸਾਹਮਣੇ ਸਿਰਫ ਮੁੱਠੀ ਭਰ ਭਾਰਤੀ ਜਵਾਨ ਸਨ। ਚੌਂਕੀ ਬਹੁਤ ਮਹੱਤਵਪੂਰਨ ਸੀ, ਜੇ ਟੁੱਟਦੀ ਤਾਂ ਕਸ਼ਮੀਰ ਦਾ ਵੱਡਾ ਹਿੱਸਾ ਹੱਥੋਂ ਨਿਕਲ ਸਕਦਾ ਸੀ। Lance Naik Karam Singh ਨੇ ਆਪਣੀ ਟੁਕੜੀ ਨੂੰ ਹੌਸਲਾ ਦਿੱਤਾ। ਦੁਸ਼ਮਣ ਅੱਠ ਵਾਰ ਹਮਲਾ ਕਰਦਾ ਰਿਹਾ। ਕਰਮ ਸਿੰਘ ਦੋ ਵਾਰ ਜ਼ਖਮੀ ਹੋਇਆ, ਪਰ ਉਸਨੇ ਮੈਦਾਨ ਨਾ ਛੱਡਿਆ। ਉਸਨੇ ਜ਼ਖਮੀ ਹੱਥ ਨਾਲ ਵੀ ਗ੍ਰਨੇਡ ਸੁੱਟਿਆ। ਜਦੋਂ ਗੋਲੀਆਂ ਮੁੱਕ ਗਈਆਂ, ਉਸਨੇ ਰਾਈਫਲ ਤੇ ਬੈਨਟ ਲਾ ਕੇ ਖਾਈ ਤੋਂ ਬਾਹਰ ਛਾਲ ਮਾਰੀ ਤੇ ਦੋ ਦੁਸ਼ਮਣ ਸਿਪਾਹੀਆਂ ਨੂੰ ਮਾਰ ਦਿੱਤਾ। ਇਹ ਨਜ਼ਾਰਾ ਦੇਖ ਕੇ ਪਾਕਿਸਤਾਨੀ ਫੌਜ ਪਿੱਛੇ ਹਟ ਗਈ। ਇਹ ਜਿੱਤ ਸਿਰਫ ਇੱਕ ਚੌਂਕੀ ਦੀ ਨਹੀਂ ਸੀ, ਇਹ ਕਸ਼ਮੀਰ ਦੀ ਰੱਖਿਆ ਦੀ ਸੀ। ਇਸ ਬੇਮਿਸਾਲ ਬਹਾਦਰੀ ਲਈ ਕਰਮ ਸਿੰਘ ਨੂੰ ਮਿਲਿਆ ਪਰਮਵੀਰ ਚੱਕਰ, ਭਾਰਤ ਦਾ ਸਭ ਤੋਂ ਵੱਡਾ ਸੈਨਿਕ ਸਨਮਾਨ। ਜਦੋਂ ਭਾਰਤ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋਇਆ ਤਾਂ ਕਰਮ ਸਿੰਘ ਵੀ ਉਹਨਾਂ ਪੰਜ ਸੈਨਿਕਾਂ ਵਿੱਚ ਸ਼ਾਮਲ ਸਨ ਜਿਨ੍ਹਾਂ ਨੂੰ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੇ ਨਾਲ ਤਿਰੰਗਾ ਲਹਿਰਾਉਣ ਲਈ ਚੁਣਿਆ ਗਿਆ। ਇੰਨਾ ਹੀ ਨਹੀਂ, ਭਾਰਤ ਦੀ ਸ਼ਿਪਿੰਗ ਕਾਰਪੋਰੇਸ਼ਨ ਨੇ ਇੱਕ ਵੱਡੇ ਤੇਲ ਟੈਂਕਰ ਦਾ ਨਾਮ M T Lance Naik Karam Singh P V C ਰੱਖਿਆ ਤੇ ਨਰਿੰਦਰ ਮੋਦੀ ਸਰਕਾਰ ਨੇ ਇੱਕੀ ਵੱਡੇ ਟਾਪੂਆਂ ਦੇ ਨਾਮ ਪਰਮਵੀਰ ਚੱਕਰ ਜੇਤੂਆਂ ਦੇ ਨਾਮ ਤੇ ਰੱਖੇ ਨੇ ਅਤੇ ਇੱਕ ਟਾਪੂ Lance Naik Karam Singh ਦੇ ਨਾਮ ਤੇ ਰੱਖਿਆ ਗਿਆ ਹੈ।